ਅਮਰੀਕਾ ਤੋਂ Deport ਹੋਣ ਵਾਲੇ ਭਾਰਤੀਆਂ ਦੀ ਨਵੀਂ ਜਾਣਕਾਰੀ ਸਾਹਮਣੇ ਆ ਰਹੀ ਹੈ। ਅਮਰੀਕਾ ਤੋਂ Deport ਕੀਤਾ ਗਿਆ ਔਰ ਹੁਣ Panama ਦੇ ਵਿੱਚ ਇਸ ਵੇਲੇ ਮੌਜੂਦ ਨੇ। ਲੰਘੇ ਦਿਨ ਵੀ ਇਹ ਜਾਣਕਾਰੀ ਸਾਹਮਣੇ ਆ ਰਹੀ ਸੀ, ਪਰ ਇਸ ਬਾਰੇ Panama ਦੇ ਵੱਲੋਂ, Panama ਸਰਕਾਰ ਦੇ ਵੱਲੋਂ ਪਹਿਲੀ ਵਾਰ ਜਾਣਕਾਰੀ ਜਿਹੜੀ ਹੈ ਉਹ ਭਾਰਤ ਸਰਕਾਰ ਦੇ ਨਾਲ ਸਾਂਝੀ ਕੀਤੀ ਗਈ ਹੈ। Panama ਦੇ ਵਿੱਚ ਜਿਹੜਾ ਭਾਰਤੀ ਦੂਤਾਵਾਸ ਹੈ, ਉੱਥੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ। ਜਿਹੜੇ ਤਿੰਨ ਸੌ ਦੇ ਕਰੀਬ ਗਿਣਤੀ ਕੱਲ੍ਹ ਤੱਕ ਦੱਸੀ ਜਾ ਰਹੀ ਸੀ, ਜੋ Panama ਦੇ ਇੱਕ ਹੋਟਲ ਦੇ ਵਿੱਚ ਸ਼ਰਨਾਰਥੀ ਰੱਖੇ ਗਏ ਸੀ, ਡਿਟੇਨ ਕੀਤੇ ਗਏ ਸੀ, ਉਹਨਾਂ ਦੇ ਵਿੱਚੋਂ ਪੰਜਾਹ ਦੇ ਕਰੀਬ ਭਾਰਤੀ ਦੱਸੇ ਜਾ ਰਹੇ ਹੈ। ਪੰਜਾਹ ਦੇ ਕਰੀਬ ਭਾਰਤੀਆਂ ਦੀ ਸੂਚੀ ਦੱਸੀ ਜਾ ਰਹੀ ਹੈ ਔਰ ਉਹਦੇ ਬਾਰੇ ਜਾਣਕਾਰੀ ਜਿਹੜੀ ਹੈ ਉਹ Panama ਸਰਕਾਰ ਨੇ ਸਾਂਝੀ ਕੀਤੀ ਹੈ ਭਾਰਤ ਸਰਕਾਰ ਦੇ ਨਾਲ। ਮੀਡੀਓਕਰ ਜਿਹੜਾ ਉਹ ਭਾਰਤੀ ਦੂਤਾਵਾਸ ਜਿਹੜਾ ਆ Panama ਦੇ ਵਿੱਚ, ਉੱਥੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ। ਜ਼ਾਹਿਰ ਤੌਰ ਦੇ ਉੱਤੇ Panama ਦੇ ਵਿੱਚ ਜਿਹੜਾ ਭਾਰਤੀ ਦੂਤਾਵਾਸ ਹੈਗਾ, ਉੱਥੋਂ ਇਹ ਜਾਣਕਾਰੀ ਸਾਹਮਣੇ ਆਉਣੀ ਸੀ ਔਰ ਇਸ ਬਾਰੇ ਉਹਨਾਂ ਨੇ ਆਪਣੇ ਟਵਿੱਟਰ ਹੈਂਡਲ ਦੇ ਉੱਤੇ ਜਾਣਕਾਰੀ ਵੀ ਸਾਂਝੀ ਕੀਤੀ ਹੈ। ਟਵਿੱਟਰ ਹੈਂਡਲ ਦੇ ਉੱਤੇ ਪਨਾ ਇੰਡੀਅਨਸ ਇਨ Panama ਨਾਂ ਦਾ ਇੱਕ ਜਿਹੜਾ ਪੇਜ ਹੈ, ਉਹਦੇ ਉੱਤੇ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ ਔਰ ਸਾਫ਼ ਤੌਰ ਦੇ ਉੱਤੇ ਉਹਨਾਂ ਨੇ ਦੱਸਿਆ ਹੈ ਕਿ ਲੋਕ ਜਿਹੜੇ ਹੈ ਉੱਥੇ ਮੌਜੂਦ ਨੇ ਔਰ ਉਹਨਾਂ ਦੀ ਕਨਫਰਮੇਸ਼ਨ ਹੋ ਰਹੀ ਹੈ। ਨਿਊਜ਼ ਰਿਪੋਰਟਸ ਮੁਤਾਬਕ ਵੀ ਇਹੀ ਕਿਹਾ ਜਾ ਰਿਹਾ ਹੈ ਕਿ ਜਿਹੜੇ ਤਿੰਨ ਸੌ ਦੇ ਕਰੀਬ ਡਿਟੇਨ ਕੀਤੇ ਗਏ ਨੇ ਉੱਥੇ, ਯਾਨੀ ਕਿ ਜਿਹੜੇ ਡਿਪੋਰਟੀਜ਼ ਡਿਟੇਨ ਹੋਏ ਨੇ Panama ਦੇ ਵਿੱਚ, ਕਿਉਂਕਿ ਅਮਰੀਕਾ ਦਾ ਇੱਕ ਐਮ ਓ you sign ਹੋਇਆ ਸੀਗਾ, Panama, ਕੋਸਟਾ ਰੀਕਾ ਇਹ ਇੱਦਾਂ ਦੇ ਮੁਲਕ ਸੀਗੇ ਜਿੱਥੇ ਇਹਨਾਂ ਨੂੰ ਸ਼ਰਨਾਰਥੀਆਂ ਦੇ ਤੌਰ ਦੇ ਉੱਤੇ ਰੱਖਿਆ ਜਾਣਾ ਸੀ ਔਰ ਉਸ ਤੋਂ ਬਾਅਦ ਕਨਫਰਮੇਸ਼ਨ ਹੋਣ ਤੋਂ ਬਾਅਦ ਉਹਨਾਂ ਨੂੰ ਅੱਗੇ ਆਪੋ ਆਪਣੇ ਮੁਲਕਾਂ ਦੇ ਵਿੱਚ ਭੇਜ ਦਿੱਤਾ ਜਾਣਾ ਸੀ। ਪਰ ਹੁਣ ਜਿਹੜੀ ਗਿਣਤੀ ਤਿੰਨ ਸੌ ਤੱਕ ਪਹੁੰਚ ਗਈ ਸੀ, ਉਹਦੇ ਵਿੱਚੋਂ ਪੰਜਾਹ ਦੇ ਕਰੀਬ ਭਾਰਤੀ ਦੱਸੇ ਜਾ ਰਹੇ ਆ। ਉਹਨਾਂ ਦੀ ਕਨਫਰਮੇਸ਼ਨ ਹੋਣ ਤੋਂ ਬਾਅਦ, ਜਦੋਂ ਉਹਨਾਂ ਦੀ ਨਾਗਰਿਕਤਾ ਸਪਸ਼ਟ ਹੋ ਜਾਵੇਗੀ, ਉਸ ਤੋਂ ਬਾਅਦ ਉਹਨਾਂ ਨੂੰ ਭਾਰਤ ਲਿਆਉਣ ਦੀਆਂ ਤਿਆਰੀਆਂ ਹੋਣਗੀਆਂ। ਐਤਕੀ ਇਹ ਡਿਫਰੈਂਸ ਰਹੇਗਾ ਕਿ ਅਮਰੀਕਾ ਦਾ ਜਹਾਜ਼ ਨਹੀਂ ਆਵੇਗਾ, ਅਮਰੀਕਾ ਮਿਲਟਰੀ ਦਾ ਜਹਾਜ਼ ਨਹੀਂ ਆਵੇਗਾ, ਸਗੋਂ ਕਮਰਸ਼ੀਅਲ ਜਹਾਜ਼ ਜਿਹੜੇ ਹੈ ਉਹਨਾਂ ਦੇ ਉੱਤੇ ਵਾਪਸ ਆਪੋ ਆਪਣੇ ਮੁਲਕਾਂ ਦੇ ਵਿੱਚ ਇਹਨਾਂ ਲੋਕਾਂ ਨੂੰ ਲਿਆਂਦਾ ਜਾਵੇਗਾ। ਫਿਲਹਾਲ ਉਹ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਉਹ ਸਕਰੀਨਸ਼ਾਟਸ ਜਿਹੜੇ ਸੋਸ਼ਲ ਮੀਡੀਆ ਤੋਂ ਤੁਹਾਡੇ ਸਾਹਮਣੇ ਰੱਖਦੇ ਪਏ ਹਾਂ, ਜਿਹਦੇ ਵਿੱਚ ਸਾਫ਼ ਤੌਰ ਤੇ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ। ਹਿੰਦੀ ਵਿੱਚ, ਅੰਗਰੇਜ਼ੀ ਵਿੱਚ ਵੀ ਇਹ ਜਾਣਕਾਰੀ ਜਿਹੜੀ ਹੈ ਉਹ ਦਿੱਤੀ ਗਈ ਹੈ। ਸਾਫ਼ ਤੌਰ ਤੇ ਲਿਖਿਆ ਕਿ Panama ਦੇ ਅਧਿਕਾਰੀਆਂ ਨੇ ਸਾਨੂੰ ਦੱਸਿਆ ਕਿ ਭਾਰਤੀ ਜਿਹੜੇ ਅਮਰੀਕਾ ਤੋਂ ਉਹ Panama ਦੇ ਵਿੱਚ ਪਹੁੰਚੇ ਨੇ। ਅੱਗੇ ਲਿਖਿਆ ਕਿ ਉਹ ਸੁਰੱਖਿਅਤ ਨੇ ਅਤੇ ਇੱਕ ਹੋਟਲ ਦੇ ਵਿੱਚ ਉਹਨਾਂ ਨੂੰ ਠਹਿਰਾਇਆ ਗਿਆ। ਉੱਥੇ ਸਾਰੀਆਂ ਜ਼ਰੂਰੀ ਸੁਵਿਧਾਵਾਂ ਜਿਹੜੀਆਂ ਨੇ ਉਹਨਾਂ ਨੂੰ ਦਵਾਈਆਂ ਗਈਆਂ, ਉਹਨਾਂ ਨੂੰ ਉਪਲਬਧ ਕਰਵਾਈਆਂ ਗਈਆਂ। ਇੱਥੇ ਦੱਸ ਦਈਏ ਕਿ ਲਗਾਤਾਰ ਦੂਤਾਵਾਸ ਦੀ ਟੀਮ ਜਿਹੜੀ ਹੈ ਉਹਨਾਂ ਦੇ ਨਾਲ ਲਿੰਕ ਦੇ ਵਿੱਚ ਹੈਗੀ ਹੈ, ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ ਔਰ ਅਧਿਕਾਰੀਆਂ ਵੱਲੋਂ ਵੀ ਉਹਨਾਂ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਅਤੇ ਇਹ ਵੀ ਲਿਖਿਆ ਹੈ ਕਿ ਸਥਾਨੀ ਸਰਕਾਰ ਦੇ ਨਾਲ ਰਲ ਕੇ ਉਹਨਾਂ ਦੀ ਦੇਖਭਾਲ ਵਾਸਤੇ ਹਰ ਵਸੀਲਾ ਜਿਹੜਾ ਉਹ ਅਮਲ ਦੇ ਵਿੱਚ ਲਿਆਂਦਾ ਜਾ ਰਿਹਾ, ਯਾਨੀ ਕਿ ਸਾਰੀਆਂ ਸੁਵਿਧਾਵਾਂ ਜਿਹੜੀਆਂ ਨੇ ਉਹਨਾਂ ਨੂੰ ਦਿੱਤੀਆਂ ਜਾ ਰਹੀਆਂ ਨੇ। ਔਰ ਇਹਦੇ ਦਰਮਿਆਨ ਹੀ ਹੁਣ ਜਦੋਂ ਕਨਫਰਮ ਹੋ ਜਾਵੇਗਾ ਕਿ ਉਹ ਇੰਡੀਅਨ ਸਿਟੀਜ਼ਨਸ ਹੈਗੇ, ਉਹਨਾਂ ਦੀ ਨਾਗਰਿਕਤਾ ਇੰਡੀਆ ਦੀ ਹੈ, ਤੇ ਉਸ ਤੋਂ ਬਾਅਦ ਉਹਨਾਂ ਨੂੰ ਵਾਪਸ ਇੰਡੀਆ ਭੇਜ ਦਿੱਤਾ ਜਾਵੇਗਾ। ਪੰਜਾਹ ਤੱਕ ਦੀ ਗਿਣਤੀ ਦੱਸੀ ਗਈ ਹੈ, ਇਹਦੇ ਵਿੱਚ ਹੋਰ ਇਜ਼ਾਫਾ ਹੁੰਦਾ ਹੈ, ਕਟੌਤੀ ਹੁੰਦੀ ਹੈ, ਉਹ ਸਮਾਂ ਦੱਸੇਗਾ। ਫਿਲਹਾਲ ਜਾਂਚ ਜਿਹੜੀ ਹੈ ਉਹ ਚੱਲਦੀ ਪਈ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।